ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਆਏ ਹਾਂ ਮੇਲੇ ਤੇ ਕੁਰੂਕਸ਼ੇਤਰ। ਪਿਛਲੇ ਸਾਲ ਆਪਾਂ ਆਪਣੀ ਜੁਗਨੀ ਲੈ ਕੇ ਆਏ ਸੀ, ਕਿਉਂ ਵੀਰੇ?
ਹਾਂ।
ਇਸ ਵਾਰੀ ਭਾਈ ਆਪਾਂ ਲੈ ਕੇ ਆਏ ਘੋੜਾ ਸਟਾਰ, ਤੇ ਘੋੜਾ ਪੂਰਾ ਤਿਆਰ ਹੈ, ਯਾਨੀ ਕਿ ਘੋੜਿਆਂ ਦਾ ਸ਼ੋਅ ਪਰਾਂ ਚੱਲ ਰਿਹਾ। ਇੱਧਰ ਆਪਾਂ ਹਨਾ ਤੁਹਾਨੂੰ ਫਾਰਮ ਆ ਜਿਹੜਾ ਜੋ ਵੀ ਉਰੇ ਹਨਾ ਸਿਸਟਮ ਇਹਨਾਂ ਦਾ ਲਾਇਆ ਹੋਇਆ, ਜਿਵੇਂ ਪਿੱਛੇ ਮੇਰੇ ਤੁਸੀਂ ਮਸ਼ੀਨ ਦੇਖ ਸਕਦੇ ਹੋ, ਸਾਰਾ ਟਰੈਕਟਰ ਆ ਇੱਧਰ, ਇਹ ਸਾਰਾ ਕੁਝ ਤੁਹਾਨੂੰ ਦਿਖਾਉਣਾ ਹੁਣ। ਜਿਵੇਂ ਵੱਡੇ ਬੈੜੀਆਂ ਵਾਲੇ ਫਾਰਮਾਂ ਦੇ ਵਿੱਚ ਹਨਾ ਮਿਕਸ ਕਰਕੇ ਆਪਾਂ ਚਾਰ ਵਗੈਰਾ ਸਾਰਾ ਉਹ, ਯਾਨੀ ਕਿ ਇਹ ਟ੍ਰੇਲਰ ਆ। ਉਸ ਤੋਂ ਬਾਅਦ ਇੱਧਰ ਮੱਕੀ ਵਾਲੀਆਂ ਮਸ਼ੀਨਾਂ ਆ ਗਈਆਂ, 4x4 tractor ਆ ਗਏ। ਇਹ ਥਾਰ ਪਾਰਕ ਗਾਈਆਂ, ਥਾਰ ਪਾਰਕ ਗਾਈਆਂ ਦਾ ਸ਼ੋਅ ਚੱਲ ਰਿਹਾ ਇੱਧਰ। ਰਿੰਗ ਇਹਨਾਂ ਦੇ ਅਲੱਗ-ਅਲੱਗ ਬਣੇ ਹੋਏ ਆ, ਘੋੜੇ ਵਾਲੇ ਅਲੱਗ ਬਣੇ ਹੋਏ ਆ। ਤੇ ਸ਼ੋਅ ਸਟਾਰਟ ਆ ਬਾਈ।
ਦੇਖੋ ਘੋੜਿਆਂ ਵਾਂਗੂ ਚਮਕਾਂ ਮਾਰ ਰਹੀਆਂ ਨੇ।
ਮਿਹਨਤਾਂ ਦੱਸਦੀਆਂ ਨੇ।
ਹਾਂ ਬਈ, ਇਹ ਐ ਨਹੀਂ ਇੱਕ ਦਿਨ ਪਹਿਲਾਂ ਤਿਆਰ ਹੋ ਗਈਆਂ।
ਆ ਗਿਆ ਘੋੜਾ ਆਪਣਾ ਸਟਾਰ, ਤੇ ਬਾਈ ਹੁਣ ਤਰਪਾਲ ਤਰਪੂਲ ਲਾਵਾਂਗੇ ਉਰੇ ਹਨਾ, ਤੇ ਉਦੋਂ ਬਾਅਦ ਘੋੜਾ ਲਾਹਾਂਗੇ। ਮੀਂਹ ਕਰਕੇ ਕੰਮ ਖਰਾਬ ਹੋਇਆ ਪਿਆ, ਸਾਰੇ ਕਿਤੇ ਚਿੱਕੜੇ ਚਿੱਕੜ ਹੋਇਆ ਪਿਆ। ਤੇ ਪਹਿਲਾ ਰਿੰਗ ਹੀ ਆਪਣਾ ਨੁੱਕਰਿਆਂ ਦਾ, ਉਧਰ ਵੀ ਬਾਈ ਉਹਨੀ ਲੈ ਕੇ ਆਇਆ। ਇੱਧਰ ਚੱਕੜੇ ਚੱਕੜ ਹੋਇਆ ਪਿਆ, ਤੇ ਸਾਡੇ ਵਾਲੀ ਲੈਨੋ ਜੇ ਮੈਂ ਉਹ ਖੜੀ ਆ ਗੜੀ। ਹਜੇ ਤੱਕ ਘੋੜੇ ਆਇਆ ਬਾਈ ਟੋਟਲ ਨੁੱਕਰੇ ਤਿੰਨ।
ਬਹੁਤ ਹੀ ਮਿਹਨਤੀ ਜਿਹੜੇ ਹਰਿਆਣਾ ਵਾਲੇ ਫਾਰਮਰ ਸਾਂਭਦੇ ਆ, ਇਹ ਹਰਿਆਣਾ ਦੀ ਬਹੁਤ ਪੁਰਾਣੀ।
ਲੈ ਵੀ ਆਪਣੇ ਸਟਾਰ ਨੇ ਰਿੰਗ ਤੋਂ ਪਹਿਲਾਂ ਮੇਲਾ ਲਾਤਾ ਜੀ, ਸਾਰੇ ਖੁਸ਼ ਕਰਤੇ।
ਸ਼ੋਅ ਤਾਂ ਹਲੇ ਸ਼ੁਰੂ ਹੋਣਾ।
ਸ਼ੋਅ ਤਾਂ ਹਜੇ ਸਟਾਰਟ ਹੋਣਾ ਹੈ। ਘੋੜਾ ਖੜ ਨਹੀਂ ਰਿਹਾ ਸੀਗਾ ਬਾਈ, ਤੇ ਹੁਣ ਸਾਫ ਸਫਾਈ ਕਰਨੀ ਆ, ਉਹਦੇ ਕਰਕੇ ਨਾ ਅਸੀਂ ਹੁਣ ਇਹਦੇ ਪਿੱਛੇ ਪੈੜੂ ਲਾ ਕੇ ਫਿਰ ਇਹਦੀ ਸਾਫ ਸਫਾਈ ਕਰਦੇ ਆ। ਚਿੱਕੜ ਕਰਕੇ ਬਹੁਤ ਲੋਕ ਸ਼ੋਅ ਦੇ ਵਿੱਚ ਤਿਆਰ ਕਰਨ ਤੋਂ ਪਹਿਲਾਂ ਬਹੁਤ ਮਿਹਨਤ ਕਰਨੀ ਪੈਂਦੀ ਆ ਜੀ, ਸਾਲ ਸਾਲ ਦੀ ਮਿਹਨਤ ਲੱਗ ਜਾਂਦੀ ਆ। ਤੇ ਉਸ ਤੋਂ ਬਾਅਦ ਵੀ ਜਦੋਂ ਆਪਾਂ ਸ਼ੋਅ ਦੇ ਵਿੱਚ ਪਾਉਣੇ ਆ, ਹਰੇਕ ਬੰਦੇ ਨੂੰ ਹਨਾ ਇਹ ਹੁੰਦਾ ਵੀ ਹਾਂ ਸਾਡਾ ਆਵੇ ਨੰਬਰਾਂ 'ਚ, ਸਾਡਾ ਫਸਟ ਆਵੇ, ਸੈਕਿੰਡ ਆਵੇ। ਤੇ ਬਾਕੀ ਹੁਣ ਨੁੱਕਰਾਂ ਦਾ ਸ਼ੋਅ ਸਟਾਰਟ ਹੈ, ਘੋੜਾ ਆਪਣਾ ਪੂਰਾ ਤਿਆਰ ਬਰ ਤਿਆਰ ਹੈ, ਲੈ ਕੇ ਚੱਲਦੇ ਆ ਅੰਦਰ। ਬਾਕੀ ਹਨਾ ਜੋ ਵੀ ਜੱਜਸ ਨੇ ਫੈਸਲਾ ਦੇਣਾ, ਉਹ ਘੋੜੇ ਦੀ ਕੱਟ ਕੰਡੀਸ਼ਨ, ਘੋੜੇ ਦੀ ਬਿਊਟੀ ਸਾਰਾ ਦੇਖ ਕੇ ਦੇਣਾ।
इसकी एज भी कम हो, इसका rump structure, you got a nice rump structure. Also, she got a really good thing I like. I think the other
ਬਚ ਗਈ ਓਏ, ਬਚ ਗਈ, ਬਚ ਗਈ,
ਬਚ ਗਈ, ਛੜਾ ਮਾਰਦੀ।
ਭੈਣ ਚ ਮਾਰੂ ਕਿਸੇ ਨੂੰ।
ਇੱਧਰ ਹੋ ਜਾ ਬਾਈ, ਇੱਧਰ ਹੋ ਜਾ। ਜੱਜ ਸਾਹਿਬ ਦੇਖੀ ਜਾਂਦੇ ਆ ਘੋੜੇ ਨੂੰ, ਕਹਿੰਦੇ ਕੰਨਾਂ ਤੇ ਕੀ ਕਰਤਾ ਮਿੱਤਰੋ। ਕੰਨਾਂ ਦੇ ਤੇ ਲਾਤੀ ਬੀਟ ਭਾਈ। ਅਜੇ ਨਵੇਂ ਨਵੇਂ ਸ਼ੋਅ 'ਚ ਲਿਆਉਣ ਲੱਗਿਆ, ਹੌਲੀ ਹੌਲੀ ਪਤਾ ਲੱਗੂ। ਟ੍ਰਿਮਰ ਨਾਲ ਕੱਟਣਾ ਸੀ ਵੈਸੇ। ਘੋੜਾ ਚਾਰੇ ਪਾਸੋਂ ਓਕੇ ਆ, ਕੰਨਾਂ ਤੋਂ ਸਾਡੇ ਨੰਬਰ ਕੱਟ ਜਾਣ, ਕੱਟ ਜਾਣ।
ਪਰਮਿੰਦਰ ਸਿੰਘ ਜੀ ਢੰਗਰਾਲੀ, ਬਹੁਤ ਬਹੁਤ ਮੁਬਾਰਕਾਂ ਜੀ। ਤੇ ਨਾਲ ਹੀ ਅਨਾਉਂਸਮੈਂਟ ਹੈ ਜੀ ਜਰਸੀ ਵਾਲੇ ਵੀਰਾਂ ਲਈ, ਜਿਹੜੀ ਕਿ ਜਰਸੀ ਮਿਲਕ ਬਰੀਡ ਦੀ ਕੈਟਾਗਰੀ ਹੈ, ਉਹ ਆਪਣੀਆਂ ਗਾਵਾਂ ਨੂੰ ਜਲਦੀ ਤੋਂ ਜਲਦੀ ਰਿੰਗ ਤੇ ਲੈ ਕੇ ਆਓ ਜੀ।
ਮੈਂ ਨਾ ਉਰੇ ਗਿਆ ਹੋਇਆ ਜੀ ਸ਼ੋਅ ਦੇ ਵਿੱਚ ਕੁਰੂਕਸ਼ੇਤਰ, ਉਰੇ ਆਵਾਜ਼ ਘੱਟ ਆਉਂਦੀ ਆ। ਹਾਂ, ਨਾ ਨਾ, ਉਹਦੇ ਵਾਲਾ, ਨਵੀਂ ਵਾਲਾ ਨਾ। ਖਿੱਚ ਕੇ ਰੱਖੋ। ਆ ਨੀਚੇ ਆ ਗਿਆ ਫੁੱਲ ਉਹਦੇ ਕਰਕੇ। ਇਹ ਆ ਗਿਆ ਜੀ ਘੋੜਾ ਦੁੱਲਾ। ਬਹੁਤ ਸ਼ੋਆਂ ਦਾ ਚੈਂਪੀਅਨ ਰਹਿ ਚੁੱਕਿਆ ਬਈ ਇਹ ਦੁੱਲਾ। ਤੇ ਬਾਕੀ ਮਾਰਵਾੜੀ ਦੇ ਵਿੱਚ ਆਹ ਵਛੇਰਾ ਹੈ ਇੱਕ। ਹੁਣ ਮਾਰਵਾੜੀ ਦਾ ਕੰਪੀਟੀਸ਼ਨ ਹੋ ਰਿਹਾ ਜੀ। ਇਹ ਖੜਿਆ ਦੁੱਲਾ ਤੇ ਬਾਕੀ ਘੋੜੇ ਆਪਣੇ ਪੰਜਾਬ ਤੋਂ ਬਾਹਰ ਦੇ ਆਏ ਆ।
ਉਹ ਰਾਜਸਥਾਨ ਦਾ ਘੋੜਾ।
ਬਾਕੀ ਸਾਰੀ ਹਰਿਆਣੇ ਦੇ ਆ, ਪੰਜਾਬ ਦੇ ਵਿੱਚੋਂ ਘੋੜਾ ਮੈਨੂੰ ਲੱਗਦਾ ਹੈ।
ਲੋ ਜੀ, 181 ਨੰਬਰ ਗੋਲੂ ਟੋਕਾ। ਬਹੁਤ ਬਹੁਤ ਵਧਾਈ ਸਾਡੇ ਵੀਰ ਨੂੰ। ਚਾਰ ਦੰਦ ਝੋਟਿਆਂ ਦੇ ਵਿੱਚ। उसके टाइम से सभी पशुपालक टाइम से अपने घर पहुंच सके।
ਇੰਨੇ ਕੁ ਤੋਰ ਕੇ ਕੀ ਪਤਾ ਲੱਗੇ ਕਿਵੇਂ ਤੁਰਦਾ ਨਾ।
ਆ ਗਿਆ ਜੀ ਸਟਾਲੀਅਨ ਦੁੱਲਾ। ਦੇਖੋ ਅੱਜ ਦੁੱਲੇ ਨਾਲ ਕਿਹਦਾ ਟੱਕਰ ਲੱਗਦੀ ਆ।
ਆ ਤੀਜੇ ਤੇ ਕੱਢਤਾ ਓਏ।
ਆ ਜਾ। ਇਹ ਮਾਰਵਾੜੀ ਸ਼ੋਅ ਦਾ ਜੋ ਕੰਪੀਟੀਸ਼ਨ ਹੋਇਆ ਸੀ ਬਾਈ, ਉਹਨਾਂ ਵਿੱਚੋਂ ਪ੍ਰਾਈਜ਼ ਦੇ ਰਹੇ ਆ। ਤੇ ਆਹ ਖੜਿਆ ਦੁੱਲਾ, ਦੇਖੋ ਦੁੱਲਾ ਕਿਹੜੇ ਨੰਬਰ ਤੇ ਆਊ ਇਸ ਵਾਰ।
ਆ ਕਿਹੜੇ ਤੇ ਬਈ? ਇਹਦਾ ਗੱਡੀ ਕੱਢ ਰਹੇ ਤੇ ਯਾਰ, ਆ ਕਿਹੜੇ ਤੇ?
ਲੋ ਜੀ, ਜਿਹੜਾ ਦੂਜੇ ਨੰਬਰ ਤੇ ਐਨੀਮਲ ਆਇਆ, ਸ਼ੋਅ ਨੰਬਰ 17 ਜੀ, ਤਾੜੀਆਂ ਮਾਰ ਦਿਓ ਫਾਰਮਰ ਵੀਰ ਵਾਸਤੇ ਜੀ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ। ਇਹ ਜਿਹੜਾ ਘੋੜਾ ਜੀ ਸੈਣੀ ਸਟੱਡ ਫਾਰਮ ਰੋਹਤਕ ਤੋਂ, DFA ਦੇ ਪ੍ਰਧਾਨ ਰਾਜਨ ਖਹਿਰਾ ਜੀ, ਦਲਬੀਰ ਅੰਟਾਲ ਜੀ, ਹਰਿੰਦਰ ਅੰਟਾਲ ਜੀ, ਸੰਦੀਪ ਧਾਲੀਵਾਲ ਜੀ, ਲਵਲੀ ਅੰਟਾਲ ਜੀ ਸਨਮਾਨ ਦਿੰਦੇ ਹੋਏ, ਨਾਲ ਜੱਜ ਸਾਹਿਬਾਨ ਮੈਮ। ਬਹੁਤ ਬਹੁਤ ਮੁਬਾਰਕਾਂ ਸੈਣੀ ਸਟੱਡ ਫਾਰਮ ਨੂੰ ਜੀ, ਰੋਹਤਕ ਤੋਂ ਆਏ ਨੂੰ ਵੀਰ। ਇਹ ਆਈ ਵਾਰੀ ਪੋਜੀਸ਼ਨ ਲੈ ਕੇ ਜਾਂਦੇ ਨੇ, ਆਈ ਵਾਰੀ DFA ਤੇ ਆਉਂਦੇ ਨੇ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ।
ਉਹ ਘੋੜਾ ਕਿਹੜੇ ਤੇ ਕੱਢਿਆ?
ਲੋ ਜੀ, ਜਿਹੜਾ ਫਸਟ ਪੋਜੀਸ਼ਨ ਤੇ ਐਨੀਮਲ ਆਇਆ, ਮਾਰਵਾੜੀ ਸਟੈਲੀਅਨ, ਸ਼ੋਅ ਨੰਬਰ 121, ਦੁੱਲਾ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ, ਦੀਪ ਸੰਘਲ ਵੀਰ ਨੂੰ। ਬਹੁਤ ਬਹੁਤ ਮੁਬਾਰਕਾਂ ਫਾਰਮਰ ਵੀਰ ਨੂੰ ਜੀ। ਪਰਾਂ ਪਰਾਂ ਸਾਈਡ ਤੇ ਕਰ ਲਓ ਬਾਈ, ਇਹ ਤੁਹਾਡਾ।
ਬੈੜੀਆਂ ਦਾ ਕੰਪੀਟੀਸ਼ਨ। ਇਹ ਗਾਈਆਂ ਦੇ ਬਾਈ ਚੁਆਈ ਮੁਕਾਬਲੇ ਚੱਲ ਰਹੇ ਨੇ। ਦੇਖੋ ਤੁਸੀਂ ਵੀਰਾਂ ਦੀਆਂ ਮਿਹਨਤਾਂ, ਹਨਾ। ਇੱਧਰ ਆਪਣਾ ਮੋਹਰਾ ਨਸਲ ਦੇ ਝੋਟੇ ਖੜੇ ਆ। ਇਹ ਮੋਹਰਾ ਨਸਲ ਦੇ ਬਾਈ ਬੁੱਲ ਨੇ ਸਾਰੇ, ਹਨਾ। ਜਾਣ ਵਕਤ ਬਾਈ ਸਾਡੀ ਗੱਡੀ ਫਸ ਗਈ, ਗਿੱਲਾ ਬਹੁਤ ਆ, ਸਾਰਾ ਕੁਝ ਹੋ ਗਿਆ। ਹੜਾ ਹੜਾ ਹੜਾ। ਚਲੋ ਲਾਓ। ਗਈ, ਚਲੋ।